ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਪਿੰਡ ਤੂਰ ਦੇ ਵਿੱਚ, ਪਿੰਡ ਤੂਰ, ਜ਼ਿਲ੍ਹਾ ਫਿਰੋਜ਼ਪੁਰ। ਇੱਥੇ ਮਜ਼ਦੂਰ ਸੰਗਠਨ ਸੰਘਰਸ਼ ਸੁਸਾਇਟੀ ਦੀ ਜਿਹੜੀ ਟੀਮ ਆ, ਉਹ ਪਹੁੰਚੀ ਅੱਜ ਇੱਥੇ। ਤੇ ਜਿਹੜੇ ਕਮਰੇ ਆਏ ਹੋਏ ਸੀ ਗਰੀਬ ਪਰਿਵਾਰਾਂ ਦੇ, ਉਹਦੇ ਮਸਲੇ ਦੇ ਵਿੱਚ ਅੱਜ ਜਿਹੜੀ ਇਹ ਟੀਮ ਇੱਥੇ ਪਹੁੰਚੀ ਆ, ਤੇ ਉਹ ਬਹੁਤ ਸਾਰੇ ਲੋਕਾਂ ਦੇ ਜਿਹੜੇ ਕਮਰੇ ਆਏ ਸੀ, ਉਹ ਨਹੀਂ ਪਏ। ਨਾਂ ਵਿੱਚ ਲਿਸਟਾਂ ਦੇ ਹੋਣ ਦੇ ਬਾਵਜੂਦ ਵੀ ਜਿਹੜੇ ਉਹ ਕਮਰੇ ਨਹੀਂ ਪਾਏ ਗਏ। ਤੇ ਗੱਲਬਾਤ ਕਰਦੇ ਹਾਂ ਜੀ, ਜਿਹੜੇ ਵੀਰਾਂ ਦੇ ਕਮਰੇ ਆਏ ਸੀ ਤੇ ਉਹਨਾਂ ਦੇ ਪਏ ਨਹੀਂ ਪਰ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਆਹ ਪ੍ਰਧਾਨ ਸਾਹਿਬ ਜੀ ਗੱਲ ਦੱਸਣਗੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਹਿਲੋਂ ਤਾਂ ਸਾਰੀ ਜੋ ਸਾਡੇ ਨਾਲ ਸੋਸ਼ਲ ਮੀਡੀਆ ਤੇ ਜੁੜੇ ਸਾਰਿਆਂ ਨੂੰ ਦੁਬਾਰਾ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਤੂਰ, ਮਮਦੋਟ ਬਲਾਕ, ਤਹਿਸੀਲ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ। ਇੱਥੇ ਸਾਨੂੰ ਕੁਝ ਸਾਡੇ ਮੈਂਬਰ ਸਾਹਿਬਾਨ ਨੇ ਸਾਡੇ ਸੰਗਠਨ ਦੇ, ਉਹਨਾਂ ਨੇ ਬੇਨਤੀ ਕੀਤੀ ਸੀ, ਉਹਨਾਂ ਨੂੰ ਜੋ ਦੁੱਖ ਤਕਲੀਫ ਹੁੰਦਾ, ਅਸੀਂ ਉਹਨਾਂ ਦੇ ਦੁੱਖ ਤਕਲੀਫ ਦੇ ਵਿੱਚ ਹਾਜ਼ਰ ਹੁੰਨੇ ਆ। ਸਾਨੂੰ ਉਹਨਾਂ ਨੇ ਦੱਸਿਆ ਸੀ ਕਿ ਸਾਡਾ ਪਿੰਡ ਤੂਰ ਜਿਹੜਾ, ਇਹਦੇ ਵਿੱਚ ਕੁਝ ਸਾਲ ਪਹਿਲੋਂ, 3 ਸਾਲ ਦੇ ਕਰੀਬ ਪਹਿਲੋਂ ਕੋਠੇ ਡਿੱਗੇ ਸਨ ਮੀਂਹ ਮੂੰਹ ਪੈਣ ਕਰਕੇ, ਜਾਂ ਜਿਨ੍ਹਾਂ ਦੇ ਕੱਚੇ ਸਨ ਉਹਨਾਂ ਦੇ ਸਰਵੇ ਕਰਨ ਵਾਸਤੇ ਕੋਈ ਡਿਊਟੀ ਲੱਗੀ ਸੀ, BSF ਦੀ ਲੱਗੀ ਸੀ ਜਾਂ ਫੌਜ ਦੀ ਲੱਗੀ ਸੀ। ਅਧਿਕਾਰੀ ਆਏ, ਉਹ ਕਮਰੇ ਲਿਖ ਕੇ ਲੈ ਗਏ, ਜਿਹਦੇ ਵਿੱਚ ਉਹਨਾਂ ਨੇ ਲੋੜਵੰਦ ਜਿਹੜੇ ਪਰਿਵਾਰ ਸਨ ਉਹਨਾਂ ਦੇ 11 ਕਮਰਿਆਂ ਦੀ ਲਿਸਟ ਬਣਾ ਕੇ ਮਮਦੋਟ ਬਲਾਕ ਨੂੰ ਦੇ ਦਿੱਤੀ। ਮਮਦੋਟ ਬਲਾਕ ਦੇ ਵਿੱਚ ਉਹ ਲਿਸਟ ਜਾਣ ਤੋਂ ਬਾਅਦ ਸਾਨੂੰ ਪਤਾ ਲੱਗਾ ਹੈ ਕਿ ਜਿਹੜੇ ਜੇਈ ਸਾਹਿਬ ਤੇ ਇੱਕ ਸੈਕਟਰੀ, ਇਹ ਸੈਕਟਰੀ ਦੋ ਹੁੰਦੇ ਨੇ, ਜਿਹਦੇ ਵਿੱਚ ਇੱਕ ਨਰੇਗਾ ਵਾਲੇ ਨੇ ਤੇ ਇੱਕ ਪੰਚਾਇਤਾਂ ਦੇ ਨੇ। ਹੁਣ ਇਹ ਨਹੀਂ ਪਤਾ, ਇਹ ਜਿਹੜਾ ਪੀੜਤ ਹੈ ਖੁਦ ਆਪ ਦੱਸੇਗਾ ਕਿ ਉਹ ਕਿਹੜਾ ਸੈਕਟਰੀ ਸੀ, ਉਹਦਾ ਕੀ ਨਾਂ ਸੀ। ਉਹ ਸੈਕਟਰੀ ਸਾਹਿਬ ਆਏ, ਆਣ ਕੇ ਸਾਨੂੰ ਪਤਾ ਲੱਗਾ ਹੈ ਕਿ ਉਹਨਾਂ ਨੇ ਕਿਹਾ ਵੀ ਇਹ ਕਮਰਾ ਜਿਹੜਾ ਸੀ, ਤਕਰੀਬਨ ਇਹ ਕਮਰਾ ਖੜਾ ਸੀ, ਜਿੰਨਾ ਕੁ ਗੁਜ਼ਾਰਾ ਹੁੰਦਾ ਸੀ ਉਸ ਇਨਸਾਨ ਦਾ, ਉਹ ਇਨਸਾਨ ਗੁਜ਼ਾਰਾ ਕਰਨ ਜੋਗਾ ਆਪਦਾ ਸਿਰ ਲੁਕਾ ਕੇ ਬੈਠਾ ਸੀ। ਪਰ ਉਹਨਾਂ ਨੇ ਕਿਹਾ ਕਿ ਤੂੰ ਇਸ ਨੂੰ ਢਾਹ ਕੇ ਆਪਦਾ ਸਮਾਨ ਕਿਸੇ ਪਾਸੇ ਰੱਖ ਕੇ ਤੇ ਇਹਨੂੰ ਢਾਹ, ਜਿਹੜਾ ਕਿ 15 ਦਿਨਾਂ ਦੇ ਵਿੱਚ ਵਿੱਚ ਤੂੰ ਨੀਆਂ ਭਰ ਕੇ ਤੇ ਲੈਂਟਰ ਤੇ ਲਿਆਉਣਾ ਹੈ, ਤੈਨੂੰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਪੇਮੈਂਟ ਦਿੰਨੇ ਆ। ਪਰ ਉਹ ਜਿਉਂ ਪੇਮੈਂਟ ਅੜ ਗਈ ਕਿਤੇ ਜਾ ਕੇ, ਪਤਾ ਨਹੀਂ ਹੁਣ ਕਿਹੜੇ ਕਾਗਜ਼ਾਂ 'ਚ ਤੇ ਕਿੱਥੇ ਰੁਕ ਗਈ ਏ ਜਾਂ ਕੋਈ ਗੱਡੀ ਦੀ ਲਾਈਨ ਥੱਲੇ ਆ ਗਈ ਏ, ਇਸ ਕਰਕੇ ਉਹ ਨਿਕਲ ਨਹੀਂ ਸਕੀ ਬਾਹਰ। ਅਸੀਂ ਇੱਥੇ ਅੱਜ ਆਏ ਆ, ਪੀੜਤ ਪਰਿਵਾਰ ਨਾਲ ਵੀ ਸਾਰੀ ਗੱਲਬਾਤ ਕਰਾਂਗੇ, ਤੁਹਾਨੂੰ ਸਾਰਾ ਦ੍ਰਿਸ਼ ਵੀ ਵਿਖਾਵਾਂਗੇ।
ਹੋਰ ਸੰਗਤ ਪਿੰਡ ਦੀ ਆਈ ਏ, ਉਹ ਵੀ ਵਿਖਾਵਾਂਗੇ ਵੀ ਜਿਹੜੀ ਸੰਗਤ ਏ ਦੁਖੀ ਏ ਇਹਨਾਂ ਗੱਲਾਂ ਤੋਂ। ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਜਦੋਂ ਸਰਕਾਰਾਂ ਬਦਲ ਜਾਂਦੀਆਂ ਨੇ, ਉਦੋਂ ਸਰਪੰਚ ਤੇ ਜਿਹੜੀਆਂ ਪਾਵਰਾਂ ਨੇ ਉਹ ਬਦਲਦੀਆਂ, ਸਾਨੂੰ ਪਤਾ ਹੈ ਵੀ ਉਹ ਬਦਲਣੀਆਂ ਹੁੰਦੀਆਂ, ਪਰ ਇਹ ਨਹੀਂ ਵੀ ਜਿਹੜੇ ਕੰਮ ਨੇ ਉਹ ਬਦਲ ਜਾਣ। ਉਹ ਕੰਮ ਬਦਲ ਗਏ, ਸਰਪੰਚ ਆਪਦਾ ਕੰਮ ਕਰਦਾ ਫਿਰਦਾ ਏ, ਜਿਹੜਾ ਪ੍ਰਬੰਧਕ ਏ ਉਹ ਆਪਦਾ ਕਰਦਾ ਫਿਰਦਾ ਏ। ਇੱਕ ਤੂਰ ਪਿੰਡ ਦੀ ਨਹੀਂ, ਸਾਨੂੰ ਕਾਫੀ ਪਿੰਡਾਂ ਦੀਆਂ ਮਿਲੀਆਂ ਨੇ ਰਿਪੋਰਟਾਂ, ਜਿਹਦੇ ਵਿੱਚ ਕਿਸੇ ਦੀ ਪੈਨਸ਼ਨ ਨਹੀਂ ਲੱਗੀ, ਕਿਸੇ ਨੂੰ ਕਣਕ ਨਹੀਂ ਮਿਲ ਰਹੀ। ਇੱਕ ਸਭ ਨਾਲੋਂ ਜ਼ਿਆਦਾ ਸਕੂਲਾਂ ਦੇ ਵਿੱਚ ਜਿਹੜਾ ਰਾਸ਼ਨ ਆਉਂਦਾ ਹੈ ਮਿਡ ਡੇ ਮੀਲ ਦਾ, ਉਹ ਬਹੁਤ ਖਰਾਬ ਆਉਣ ਡਿਆ ਹੈ। ਅਸੀਂ ਇਹਨਾਂ ਕੰਮਾਂ ਦਾ ਧਿਆਨ ਜਿਹੜਾ ਹੈ ਡੀਸੀ ਸਾਹਿਬ ਨੂੰ ਕਵਾਂਗੇ ਵੀ ਡੀਸੀ ਸਾਹਿਬ ਆਪਦੇ ਨੋਟਿਸ ਦੇ ਵਿੱਚ ਲੈਣ, ਲੈ ਕੇ ਤੇ ਇਹਨਾਂ ਕੰਮਾਂ ਦੀ ਨਿਗਰਾਨੀ ਕਰਕੇ ਇਹ ਕੰਮ ਕਰਾਉਣ। ਨਹੀਂ ਤੇ ਅਗਲਾ ਸੰਘਰਸ਼ ਜਿਹੜਾ ਹੈ ਸਾਨੂੰ ਕਿਸੇ ਜਥੇਬੰਦੀਆਂ ਨੂੰ ਵਿੱਢਣਾ ਪਵੇਗਾ। ਕਿਉਂ ਵਿੱਢਣਾ ਪਵੇ? ਫੇਰ ਮੁੜ ਕੇ ਕਹਿਣਗੇ ਕਿ ਇਹ ਤਾਂ ਵਿਹਲੇ ਇਸ ਕੰਮ ਤੇ ਨੇ। ਨਹੀਂ, ਇਸ ਕੰਮ ਤੇ ਨਹੀਂ। ਜਦੋਂ ਦੁਖੀ ਹੁੰਦਾ ਹੈ ਕੋਈ, ਸਾਡਾ ਸੰਗਠਨ ਜਿਹੜਾ ਹੈ ਉਹ ਮਜ਼ਦੂਰ ਦਾ ਸੰਗਠਨ ਹੈ। ਅਸੀਂ ਮਜ਼ਦੂਰ ਦੀ ਮਦਦ ਕਰਨੀ, ਅਸੀਂ ਠੇਕੇਦਾਰ ਦੀ ਤੇ ਵਿਚੋਲੀਏ ਦੀ ਨਹੀਂ ਕਰਨੀ। ਅਸੀਂ ਮਜ਼ਦੂਰ ਦੇ ਨਾਲ ਖੜ੍ਹੇ ਹਾਂ। ਜੇਕਰ ਕੁਝ ਦਿਨਾਂ ਦੇ ਵਿੱਚ ਇਹ ਗੱਲਬਾਤ ਨਾ ਸੁਣੀ ਗਈ, ਡੀਸੀ ਸਾਹਿਬ ਨੇ ਇਹ ਨੋਟਿਸ ਨਾ ਲਿਆ ਜਾਂ ਅਧਿਕਾਰੀਆਂ ਨੇ ਜਿਹੜੇ ਵੀ ਸਾਡੇ ਸੁਣਨਗੇ ਵੀਡੀਓ, ਅਸੀਂ ਮੰਗ ਪੱਤਰ ਵੀ ਸੋਮਵਾਰ ਨੂੰ ਦਿਆਂਗੇ। ਹੁਣ ਦੋ ਛੁੱਟੀਆਂ ਨੇ ਵਿੱਚ, ਅਸੀਂ ਮੰਗ ਪੱਤਰ ਵੀ ਦਿਆਂਗੇ। ਜੇ ਨਾ ਸੁਣਿਆ ਤਾਂ ਫਿਰ ਅਗਲਾ ਜਿਹੜਾ ਹੁੰਦਾ ਹੈ ਫੈਸਲਾ, ਉਹ ਤੁਹਾਨੂੰ ਪਤਾ ਹੀ ਹੈ ਕਿ ਕਮੇਟੀਆਂ ਦਾ, ਸੰਗਠਨਾਂ ਦਾ ਜਿਹੜਾ ਹੈ ਉਹ ਇਹੀ ਫੈਸਲਾ ਹੁੰਦਾ ਹੈ ਕਿ ਸੰਘਰਸ਼। ਤੇ ਇਸ ਕਰਕੇ ਅਸੀਂ ਹੁਣ ਪੀੜਤ ਪਰਿਵਾਰ ਦਾ ਜਿਹੜਾ ਮੁਖੀ ਹੈ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂ ਵੀਰ ਜੀ, ਤੁਹਾਡਾ ਕੀ ਗੱਲਬਾਤ ਹੋਈ ਸੀ, ਆ ਦੱਸੋ। ਵੀਰ ਜੀ ਪੁੱਛਦੇ ਆ।
ਸੋਨੂ ਸਨ ਫਸਾਕਾ ਰਾਮ, ਪਿੰਡ ਦੇ ਚੌਕੀਦਾਰ ਸੀ, ਇਹਨਾਂ ਦੇ ਬੱਚੇ ਆ। ਅੱਜ ਤੋਂ 3-4 ਸਾਲ ਪਹਿਲਾਂ ਜੀ ਫੌਜੀ ਵੀਰਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਕਮਰੇ ਘਰ ਘਰ ਆ ਕੇ ਲਿਖੇ, ਜਿਹਦੇ ਵਿੱਚ ਸਾਡੇ ਪਿੰਡ ਦੇ ਮੈਂਬਰ ਸਾਹਿਬ, ਆਪਣੇ ਮੈਂਬਰ ਸਾਹਿਬ ਵੀ ਨਾਲ ਸਨ। ਉਹਨਾਂ ਨੇ ਘਰ ਘਰ ਜਾ ਕੇ ਕਮਰੇ ਲਿਖੇ। ਚਲੋ ਕਮਰੇ ਪਾਸ ਹੋ ਗਏ। 11 ਕਮਰਿਆਂ ਦੀ ਲਿਸਟ ਸਾਡੇ ਪਿੰਡ ਤੂਰ ਦੇ ਵਿੱਚ ਆ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਾ ਜਿਹੜਾ ਉਹ ਪਾਇਆ ਗਿਆ ਹੈ। ਦੂਜੇ ਨੰਬਰ ਤੇ ਮੇਰਾ, ਜਿਵੇਂ ਤੀਜੇ ਨੰਬਰ ਤੇ ਹੋਰ ਭੈਣ ਆਪਣਾ ਖੜ੍ਹੇ ਨੇ ਸਾਰੇ, ਕਿਸੇ ਦਾ ਵੀ ਮਤਲਬ ਸੁਣਵਾਈ ਨਹੀਂ ਹੋਈ।
ਉਹਨਾਂ ਦੇ ਵਿੱਚੋਂ ਇੱਕ ਕਮਰਾ ਪੈ ਗਿਆ?
ਹਾਂਜੀ, ਇੱਕ ਕਮਰਾ ਪਾਇਆ ਗਿਆ, ਉਹ ਵੀ ਉਹਨਾਂ ਦਾ ਆਪਦਾ ਪਾਇਆ ਗਿਆ ਚਾਚੇ ਤਾਇਆਂ ਚੋਂ।
ਕੌਣ ਕੌਣ ਆਇਆ ਸੀ ਤੁਹਾਡਾ ਕਮਰਾ ਢਵਾਉਣ ਵਾਸਤੇ?
ਕੌਣ ਗਿਆ, ਢਾਇਆ ਕਿੰਨੇ ਆ, ਪੂਰੀ ਗੱਲ ਦੱਸੋ।
ਸੈਕਟਰੀ ਅਮਿਤ ਸਿੰਘ ਤੇ ਜੇਈ ਸਾਹਿਬ ਸੀ ਨਾਲ। ਇਹਨਾਂ ਨੇ ਪੂਰੇ ਮਤਲਬ ਰੋਹਬ ਨਾਲ ਸਾਨੂੰ ਕਿਹਾ ਵੀ ਇੱਕ ਤਾਂ ਪੈਸਾ ਨਹੀਂ ਖਾਣ ਦੇਣਾ ਸੀ, ਇੱਕ ਤੁਸੀਂ ਆਪਦੀਆਂ ਨੀਆਂ ਭਰ ਕੇ 15 ਦਿਨਾਂ ਦੇ ਵਿੱਚ ਅਸੀਂ ਵਿਖਾਉਣੀਆਂ ਨੇ।
ਲੈਂਟਰ ਤੇ ਕਰੋ। ਉਸ ਤੋਂ ਬਾਅਦ ਅਸੀਂ ਆਪਦਾ ਕਮਰਾ ਖੜਾ ਖਲੋਤਾ ਢਾਹ ਕੇ ਸਮਾਨ ਪਹਿਲਾਂ ਤਾਂ 2 ਮਹੀਨੇ ਰੁਲਿਆ ਬਾਹਰ ਇੱਥੇ ਪੱਲੀਆਂ 'ਚ। ਉਸ ਤੋਂ ਬਾਅਦ ਸਾਡੇ ਪੰਚਾਇਤ ਘਰ ਸਰਕਾਰੀ ਦੇ ਵਿੱਚ ਸਮਾਨ ਰੱਖਿਆ ਗਿਆ। ਹਾਲਾਂਕਿ ਉੱਥੇ ਵੀ ਸਾਨੂੰ ਬੜੀਆਂ ਮਤਲਬ ਤਕਲੀਫਾਂ ਆ ਰਹੀਆਂ ਨੇ। ਤੇ ਬੇਨਤੀ ਇਹ ਕਰਦੇ ਹਾਂ ਕਿ ਗਰੀਬ ਪਰਿਵਾਰ ਅਸੀਂ, ਜਿੰਨਾ ਵੀ ਹੋ ਸਕੇ ਸਾਡੇ ਕਮਰੇ ਵਾਸਤੇ ਸਹਿਯੋਗ ਦੇਣ ਜੀ। ਅਸੀਂ ਇਸੇ ਕਰਕੇ ਸਰਦਾਰ ਸਾਹਿਬ ਨੂੰ ਸੱਦਿਆ, ਪ੍ਰਧਾਨ ਜੀ ਨੂੰ।
ਤੇ ਸਰਪੰਚ ਸਾਹਿਬ ਨਾਲ, ਪਿੰਡ ਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਇਹਦੇ ਬਾਰੇ?
ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ ਜੀ, ਪਰ ਕਦੇ ਕੁਝ ਕਦੇ ਕੁਝ, ਇਹ ਤੁਹਾਡੇ ਸੋਮਵਾਰ ਪੈਸੇ ਪੈ ਜਾਣਗੇ, ਤੁਹਾਡੇ ਮੰਗਲਵਾਰ ਪੈਸੇ ਪੈ ਜਾਣਗੇ, ਇਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ। ਤੇ ਬਾਕੀ ਹੋਰ ਕੋਈ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਹੁਣ ਮੌਜੂਦਾ ਸਰਪੰਚ ਤੁਹਾਡੇ ਇੱਥੇ ਕੌਣ ਹੈ ਜੀ?
ਪਿੱਪਲ ਸਿੰਘ ਜੀ, ਪਿੱਪਲ ਸਿੰਘ ਸਰਪੰਚ।
ਨਹੀਂ, ਤੁਹਾਡੇ ਪ੍ਰਬੰਧਕ ਲੱਗਾ ਹੈ। ਹੁਣ ਤੁਸੀਂ ਜਿਹੜਾ ਇਹ ਕਿਸੇ ਨੂੰ ਆਖਿਆ ਏ ਕਿ ਹੁਣ ਆਪਾਂ ਨਵਾਂ ਸਟੈਪ ਚੁੱਕਣਾ, ਪਹਿਲੋਂ ਤਾਂ ਇਹ ਵਿਖਾਓ, ਸਿੰਘ ਸਾਹਿਬ, ਕੈਮਰੇ ਵਾਲੇ ਨੂੰ ਕਹਾਂਗਾ ਵੀ ਆਹ ਸਾਰਾ ਦ੍ਰਿਸ਼ ਵਿਖਾਓ ਵੀ ਜਿੱਥੇ ਕਮਰਾ ਸੀ।
ਆ ਵੇਖ ਸਕਦੇ ਆ ਜੀ ਤੁਸੀਂ, ਆ ਜਿਹੜਾ ਕਮਰਾ ਆ ਇਹਨਾਂ ਦਾ ਢਵਾ ਕੇ ਜੇਈ ਸਾਹਿਬ ਨਾਲ ਆਏ ਆ, ਸੈਕਟਰੀ ਸਾਹਿਬ ਨਾਲ ਆਏ ਆ।
ਆਹ ਕਮਰਾ ਢਾਇਆ ਗਿਆ ਸੀ।
ਇਹਨਾਂ ਦਾ ਜਿਹੜਾ ਇੱਥੇ ਆ ਜਿਹੜੀ ਜਗ੍ਹਾ ਜਿੱਥੇ ਆ ਪਰਾਲੀ ਦੀਆਂ ਪੰਡਾਂ ਪਈਆਂ, ਇੱਥੇ ਇਸ ਵੀਰ ਦਾ ਸੋਨੂ ਦਾ ਕਮਰਾ ਸੀ, ਜਿਹਦੇ ਵਿੱਚ ਇਹਨਾਂ ਦਾ ਜਿੱਥੇ ਰਿਹਾਇਸ਼ ਸੀ ਇਹਨਾਂ ਦੀ, ਤੇ ਉਹ ਸੈਕਟਰੀ ਸਾਹਿਬ ਨੇ ਤੇ ਜੇਈ ਸਾਹਿਬ ਨੇ ਆ ਕੇ ਉਹ ਕਮਰਾ ਇਹਨਾਂ ਦਾ ਢਵਾਇਆ ਕਿ 15 ਦਿਨ ਦੇ ਵਿੱਚ ਤੁਹਾਨੂੰ ਪੈਸੇ ਪੈ ਜਾਣਗੇ ਤੇ ਤੁਸੀਂ ਇਹ ਕਮਰਾ ਢਾਹ ਦਿਓ। ਆ ਤੁਸੀਂ ਦੇਖ ਰਹੇ ਆ, ਇਹ ਕਮਰਾ ਸਾਰਾ ਢਾਹ ਕੇ ਜਿਹੜਾ ਇਹਨਾਂ ਦਾ ਸਮਾਨ ਧਰਮਸ਼ਾਲਾ 'ਚ ਰੱਖਿਆ ਪਿਆ ਹੈ।
ਨਹੀਂ, ਆਹ ਸਮਾਨ ਪਿਆ।
ਆ ਜਿਹੜਾ ਸਮਾਨ ਹੈ ਤੁਹਾਨੂੰ ਵਿਖਾ ਦਿੰਨੇ ਕਮਰੇ ਦਾ, ਜੋ ਉਹਦੇ ਵਿੱਚੋਂ ਕੋਈ ਲੱਕੜ ਨਿਕਲੀ ਏ, ਜੋ ਕੋਈ ਉਹਦੇ ਚੋਂ ਗੋਲਾ ਨਿਕਲਿਆ, ਉਹ ਅਸੀਂ ਉਸੇ ਤਰ੍ਹਾਂ ਪਿਆ ਰੱਖੀ ਬੈਠਾ ਸਾਰਾ ਜੇ ਉਹ। ਤੇ ਆ ਸਾਰਾ ਆ ਵਿਖਾ ਦਿਓ ਇਧਰ ਸਾਰਾ। ਤੇ ਇੱਕ ਦੋ ਇੱਥੇ ਹੋਰ ਵੀ ਸੱਜਣ ਆਏ ਨੇ ਵੀਰ, ਜਿਨ੍ਹਾਂ ਦਾ ਇਹਨਾਂ ਦੇ ਨਾਲ ਹੀ ਕਮਰੇ ਸੀ ਜਿਹੜੇ ਉਹ ਆਏ ਸੀ, ਪਰ ਉਹਨਾਂ ਦੇ ਵੀ ਨਹੀਂ ਪਏ, ਉਹ ਵੀ ਇੱਥੇ ਆਏ ਨੇ, ਉਹ ਵੀ ਅਸੀਂ ਤੁਹਾਨੂੰ ਵਿਖਾਉਣੇ ਆ।
ਆ ਵੀ ਇੱਧਰ ਲਿਆਓ ਕੈਮਰਾ ਤੇ ਬੀਬੀਆਂ ਨਾਲ ਵੀ ਗੱਲਬਾਤ ਕਰ ਲਓ, ਜੇ ਕੋਈ ਕਹਿਣਾ ਚਾਹੁੰਦਾ ਹੋ, ਕੋਈ ਗੱਲ ਕਰਨੀ ਚਾਹੁੰਦੇ ਹੋ, ਪੁੱਛ ਲਓ ਸਾਰਿਆਂ ਨੂੰ।
ਭੈਣ ਜੀ, ਇੱਥੇ ਜਿਹੜੇ ਕਮਰਿਆਂ ਦਾ ਦੱਸੀ ਜਾਂਦਾ ਜਿਵੇਂ ਸੋਨੂ ਵੀਰ, ਇਹਨਾਂ ਇਕੱਲਿਆਂ ਦੇ ਆਏ ਕਿ ਕਿਸੇ ਹੋਰ ਦੇ ਵੀ ਆਏ ਸੀ ਨਾਲ?
ਨਹੀਂ, ਇਹਨਾਂ ਦੇ ਵੀ ਆਏ, ਸਾਡੇ ਵੀ ਆਏ, ਕੋਈ ਨਹੀਂ ਕਿਸੇ ਦਾ ਕਮਰਾ ਨਹੀਂ।
ਆਹ ਵੇਖੋ, ਆਹ ਵਿਚਾਰਿਆਂ ਦੇ, ਇਹਨਾਂ ਦੇ ਆਏ, ਇਹਨਾਂ ਦੇ ਨਹੀਂ।
ਸਾਡੀਆਂ ਵੀ ਐਵੇਂ ਉਹਨਾਂ ਨੇ ਕੋਠੇ ਢਵਾ ਦਿੱਤੇ ਸੀ, ਕੋਈ ਕੋਠਾ ਨਹੀਂ ਪਾਇਆ ਸੀ, ਆਪਦੇ ਪੱਲੋਂ ਪਾਏ ਨੇ।
ਤੁਹਾਨੂੰ ਵੀ ਉਸੇ ਸੈਕਟਰੀ ਸਾਹਿਬ ਨੇ ਕਿਹਾ ਸੀਗਾ?
ਹਾਂ, ਉਸੇ ਨੇ।
ਜੇਈ ਨੇ ਕਿਹਾ ਸੀ ਵੀ ਢਾਹ ਦਿਓ?
ਆਪਾਂ ਸਿੱਧੇ ਕਹਿਣਾ ਵੀ 10-10 ਹਜ਼ਾਰ ਰੁਪਈਆ ਦੇ ਦਿਓ, ਤੁਹਾਡੇ ਕੋਠੇ ਪਵਾ ਦਾਂਗੇ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ 10-10 ਹਜ਼ਾਰ ਰੁਪਈਆ ਵੀ ਅਸੀਂ ਦੇ ਸਕੀਏ, ਗਰੀਬ ਆਦਮੀ।
ਇਹ 10,000 ਵਾਲੀ ਗੱਲ ਕਿਹਨੇ ਕੀਤੀ, ਸੈਕਟਰੀ ਨੇ ਜਾਂ ਜੇਈ ਨੇ ਕੀਤੀ?
ਸੈਕਟਰੀ ਨੇ ਕੀਤੀ ਸੀ। ਟੋਨਾ ਪ੍ਰਧਾਨ ਸਾਡੇ ਘਰੇ ਆਇਆ ਖੁਦ ਆਪ। ਸਰਪੰਚ ਨੇ ਵੀ ਆਖਿਆ ਪੀਪਲ ਨੂੰ।
ਵੀ 10-10 ਹਜ਼ਾਰ ਰੁਪਈਆ ਦਿਓਗੇ?
ਹਾਂ, 10-10 ਹਜ਼ਾਰ ਰੁਪਈਆ ਦੇ ਦਿਓ ਤੁਹਾਡੇ।
10,000 ਰੁਪਈਆ ਪਹਿਲਾਂ ਦੇਣਾ ਹੈ ਤੇ ਕਮਰੇ ਤੁਹਾਡੇ ਪੈ
ਹਾਂ, ਤੁਹਾਡੇ ਕਮਰੇ ਪੈ ਜਾਣਗੇ।
ਠੀਕ ਹੈ ਜੀ।
ਕੋਈ ਕਮਰੇ ਨਹੀਂ ਪਏ, ਕੋਈ ਕੁਛ ਨਹੀਂ ਹੋਵੇ, ਖੁੱਲ ਭਰਾ ਪਿਆ ਹੋਵੇ। ਇੱਕ ਕਮਰਾ ਵੀ ਅਸੀਂ ਸੀਰੀ ਲਾ ਕੇ ਪਾਇਆ ਆਪ।
ਫਿਰ ਕੀ ਕਰੀਏ, ਗਰੀਬਾਂ ਦੇ ਪਹਿਲੇ ਕੋਠੇ ਢਵਾ ਤੇ ਨੇ, ਮੁੜ ਕੇ ਫਿਰ ਆਪ ਹੀ ਪਾਉਣੇ ਸੀ, ਫਿਰ ਕੀ ਕਰੀਏ, ਸਮਾਨ ਕਿੱਥੇ ਸਾੜ?
ਹਾਂਜੀ, ਆਹ ਵੇਖ ਲਓ ਹਾਲਾਤ, ਆਹ ਸਾਡੀਆਂ ਸਰਕਾਰਾਂ ਦੇ ਹਾਲਾਤ ਵੇਖੋ। ਜੇ ਇਹਨਾਂ ਕੋਲੇ 10-10 ਹਜ਼ਾਰ ਰੁਪਈਆ ਹੋਵੇ ਆਪਦੇ ਕੋਲੇ ਉਹਨਾਂ ਨੂੰ ਦੇਣ ਵਾਸਤੇ, ਤੇ ਇਹ ਕੋਈ 10,000 ਵਿੱਚ ਹੋਰ ਪਾ ਕੇ ਆਪਦੇ ਘਰੋਂ ਪਾ ਲੈਂਦੇ। ਤੇ ਜੇ ਸਰਕਾਰ ਨੂੰ ਇਹਨਾਂ ਨੇ, ਜੇ ਇਹਨਾਂ ਨੂੰ ਸੈਕਟਰੀਆਂ ਨੂੰ ਜਾਂ ਜੇਈਆਂ ਨੂੰ 10-10 ਹਜ਼ਾਰ ਦੇ ਕੇ ਪਵਾਉਣੇ ਸੀ, ਤੇ ਫਿਰ ਸਰਕਾਰ ਨੇ ਤੋਂ ਇਹਨਾਂ ਨੂੰ ਕੀ ਲੋੜ ਸੀ ਮਦਦ ਮੰਗਣ ਦੀ?
ਉਧਰ ਵੀ ਆ ਜਾਓ, ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨਾਲ।
ਪਿਤਾ ਜੀ ਆ ਜੀ ਉਹਨਾਂ ਦੇ, ਤੇ ਤੁਸੀਂ ਦੱਸੋ ਜੀ, ਚਾਹੁੰਦੇ ਹੋ ਸਰਕਾਰ ਤੋਂ ਜਾਂ ਤੁਹਾਡਾ ਜਿਹੜਾ ਕੀ ਮੰਗ ਆ ਸਰਕਾਰ ਤੋਂ, ਕੀ ਤੁਸੀਂ ਮੰਗ ਕਰਦੇ ਹੋ?
ਨਾਲੇ ਚੌਕੀਦਾਰ ਹੈ।
ਅਸੀਂ ਤਾਂ ਮੰਗ ਕਰਦੇ ਵੀ ਸਾਡਾ ਕਮਰੇ ਪਾ ਜਾਣ, 3-4 ਸਾਲ ਹੋ ਗਏ ਬਾਹਰ ਬੈਠੇ ਨੂੰ।
ਉਦੋਂ ਹੀ ਬੋਲ ਦੇਣਾ ਸੀ ਥੋੜ੍ਹਾ ਜਿਹਾ, ਹੁਣ ਵੀ ਬੋਲਾਂਗੇ।
ਰਹਿਣ ਬਹਿਣ ਵਾਲੀ ਥਾਂ ਚੱਲ ਕਮਰੇ ਜਿਹੜੇ ਆਏ ਨੇ, ਚਾ ਉਹਨਾਂ ਚੋਂ ਕਮਰਾ ਆਇਆ ਜਾਏ।
ਉਧਰ ਧਿਆਨ ਕਰ।
ਠੀਕ ਹੈ ਜੀ।
ਇੱਧਰ ਹੋਰ ਵੀ ਕਮਰਿਆਂ ਵਾਲੇ ਬੈਠੇ ਨੇ ਜਿਨ੍ਹਾਂ ਦੇ ਕਮਰੇ ਆਏ ਸਨ।
ਇੱਧਰ ਆ ਜਾਓ, ਇੱਧਰ ਆ ਜਾਓ।
ਹਾਂ, ਅਸੀਂ ਅੱਜ ਤੂਰ ਪਿੰਡ ਦੇ ਵਿੱਚ ਪਹੁੰਚੇ ਸਾਂ। ਅਸੀਂ ਇਸ ਵੀਡੀਓ ਨੂੰ ਤਾਂ ਸ਼ਾਰਟ ਕੀਤਾ ਹੈ ਕਿ ਕੁਝ ਗੱਲਾਂ ਜਿਹੜੀਆਂ ਸਨ ਉਹ ਕਰਨ ਵਾਲੀਆਂ ਸਨ, ਪਰ ਕਰਨ ਵਾਲੀਆਂ ਸਨ ਮੌਜੂਦ ਜਿਹੜੇ ਗਰੀਬ ਜਨਤਾ ਖੜ੍ਹੀ ਹੈ ਉਹਨਾਂ ਨਾਲ। ਤੁਸੀਂ ਬੀਬਾ ਜੀ ਕੀ ਕੰਮ ਕਰਦੇ ਜੇ? ਘਰ ਦਾ ਕਰਦੇ ਜੇ? ਮਿਹਨਤ ਮਜ਼ਦੂਰੀ?
ਮਜ਼ਦੂਰੀ।
ਤੁਹਾਡਾ ਕਮਰਾ ਪੈ ਗਿਆ ਹੈ?
ਨਹੀਂ।
ਨਹੀਂ ਪਿਆ? ਡਿੱਗਾ ਪਿਆ ਹੈ। ਪੈਨਸ਼ਨ ਲੱਗੀ ਹੈ ਤੁਹਾਡੀ ਜਾਂ ਦੋ ਜੀਆਂ ਦੀ?
ਆਉਂਦੀ ਨਹੀਂ।
ਇਹਦੀ ਨਹੀਂ ਲੱਗੀ? ਤੁਹਾਡੀ ਨਹੀਂ ਲੱਗੀ? ਅੱਛਾ, ਤੁਹਾਡੀ ਬੀਬਾ ਜੀ ਆਇਆ ਹੈ ਕਮਰਾ ਆਇਆ ਸੀ?
ਹਾਂਜੀ, ਮੰਮੀ ਮੇਰੀ।
ਚਲੋ, ਇਹ ਕੁਛ ਸਾਡੀ ਜਿਹੜੀ ਪਿੰਡਾਂ ਦੇ ਰਹਿਣ ਵਾਲੇ ਜੀ ਨੇ, ਉਹਨਾਂ ਨੂੰ ਕੈਮਰੇ ਤੋਂ ਤੇ ਮਾਈਕ ਤੋਂ ਝੱਕ ਲੱਗਦਾ ਹੈ। ਝੱਕ ਇਸ ਕਰਕੇ ਲੱਗਦਾ ਹੈ ਕਿ ਕਈ ਗੱਲਾਂ ਹੁੰਦੀਆਂ ਨੇ ਸਵੇਰੇ ਉੱਠ ਕੇ ਤੇ ਫਿਰ ਇਹਨਾਂ ਨੂੰ ਦਬਾਉਣ ਆ ਜਾਂਦੇ ਨੇ। ਕੋਈ ਤੁਹਾਨੂੰ ਦਬਾਏਗਾ ਨਹੀਂ, ਜੇ ਕੋਈ ਦਬਾਏਗਾ ਅਸੀਂ ਨੰਬਰ ਦੇ ਕੇ ਜਾਵਾਂਗੇ। ਕੋਈ ਤੁਹਾਨੂੰ ਇਹ ਨਹੀਂ ਆਣ ਕੇ ਆਖੇਗਾ ਵੀ ਤੁਸੀਂ ਆਹ ਕੰਮ ਕਿਉਂ ਕੀਤਾ ਹੈ। ਅਸੀਂ ਤੁਹਾਨੂੰ ਹੁਣ ਦ੍ਰਿਸ਼ ਜਿਹੜਾ ਹੈ, ਜਿੱਥੇ ਸੋਨੂੰ ਵੀਰ ਜਿਹੜਾ ਪੀੜਤ ਹੈ ਉਹ ਰਹਿ ਰਿਹਾ ਹੈ ਪੰਚਾਇਤ ਘਰ ਦੇ ਵਿੱਚ, ਉਹ ਕੁਛ ਦਬ ਜਾਂਦਾ ਹੈ ਗੱਲ ਕਰਨ ਲੱਗਿਆ। ਪੰਚਾਇਤ ਘਰ ਦੇ ਵਿੱਚ ਉਹਦੇ ਤੇ ਦਰਖਾਸਤ ਵੀ ਦਿੱਤੀ ਗਈ ਹੈ ਕਿ ਇਹ ਪੰਚਾਇਤ ਘਰ ਦੇ ਵਿੱਚ ਕਿਉਂ ਰਹਿ ਰਿਹਾ, ਜਦੋਂ ਕਿ ਉਹਦਾ ਕਮਰਾ ਸਰਕਾਰ ਨੇ ਤੇ ਸਰਕਾਰ ਦੇ ਨੁਮਾਇੰਦਿਆਂ ਨੇ ਆਣ ਕੇ ਢੁਆ ਦਿੱਤਾ, ਤੇ ਫਿਰ ਉਹਨੇ ਕਿੱਥੇ ਜਾਣਾ ਸੀ? ਉਹਨੇ ਇੱਥੇ ਹੀ ਰਹਿਣਾ ਸੀ ਪੰਚਾਇਤ ਘਰ ਦੇ ਵਿੱਚ। ਤੇਰੇ ਤੇ ਦਰਖਾਸਤ ਦਿੱਤੀ ਸੀ?
ਹਾਂਜੀ, ਹਾਂਜੀ।
ਪੁਲਿਸ ਨੇ ਸੱਦਿਆ ਸੀ ਤੈਨੂੰ?
ਹਾਂਜੀ, ਹਾਂਜੀ।
ਕਿਹੜੇ ਅਫਸਰ ਨੇ?
ਇਹ ਹੌਲਦਾਰ ਸੀ ਜੀ, ਵੇਨ ਸਿੰਘ, ਤੇ ਨੱਕ ਥੋੜ੍ਹਾ ਜਿਹਾ ਉਹਨਾਂ ਦਾ ਵੱਢਿਆ ਜੀ।
ਛੱਡੋ, ਨਾਂ ਨੂੰ ਛੱਡੋ।
ਚਲੋ, ਹੌਲਦਾਰ ਨੇ ਸੱਦਿਆ।
ਹਾਂਜੀ, ਆਏ ਸੀ। ਅਸੀਂ ਤਾਂ ਆਖਿਆ ਕਿਤੇ ਵੀ ਐਵੇਂ ਮਾੜਾ ਮੋਟਾ ਹੈ। ਫਿਰ ਸਾਨੂੰ ਫੋਨ ਕੀਤਾ ਵੀ ਚੁੱਕ ਕੇ ਲੈ ਜਾਵਾਂਗੇ ਤੁਸੀਂ ਨਾ ਆਏ। ਫਿਰ ਸਵੇਰੇ ਬਕਾਇਦਾ ਸਰਪੰਚ ਗਿਆ ਨਾਲ ਤੇ ਉਹਨੇ ਆਖਿਆ ਚਲੋ ਕੋਈ ਨਹੀਂ ਭਾਈ, ਇਹਨਾਂ ਨੂੰ
ਦਰਖਾਸਤ ਕਿਹਨੇ ਦਿੱਤੀ ਸੀ?
ਹਾਂ, ਵੀ ਬੈਠਾ ਰਹਿਣ ਦਿਓ। ਚਲੋ ਆ ਜਾਓ, ਆ ਜਾਓ, ਤੁਹਾਨੂੰ ਵਿਖਾਉਣੇ ਆ ਜਿੱਥੇ ਬੈਠਾ ਹੈ। ਇੱਥੇ ਤੁਹਾਨੂੰ ਅਸੀਂ ਜਿੱਥੇ ਹੁਣ ਇਹ ਵੀਰ ਰਹਿ ਰਿਹਾ ਹੈ ਪੀੜਤ, ਉਹ ਤੁਸੀਂ ਹਾਲਾਤ ਵੇਖੋ ਉੱਥੋਂ ਦੇ ਵੀ ਪਾਣੀ ਇੱਥੇ ਖਲੋ ਜਾਂਦਾ ਹੈ, ਗੋਡੇ ਗੋਡੇ ਪਾਣੀ ਖਲੋ ਜਾਂਦਾ ਹੈ। ਆਹ ਪੰਚਾਇਤ ਘਰ ਹੈ, ਇਹ ਪੰਚਾਇਤ ਘਰ ਦੇ ਵਿੱਚ ਬੈਠਾ ਹੈ। ਕਿੰਨਾ ਚਿਰ ਹੋ ਗਿਆ ਤੈਨੂੰ ਪੰਚਾਇਤ ਘਰ 'ਚ ਬੈਠੇ ਨੂੰ?
2-2.5 ਸਾਲ ਹੀ ਹੋ ਗਏ ਜੀ, 3 ਸਾਲ ਹੀ ਹਾਂਜੀ, ਉਦੋਂ ਦੇ ਬੈਠਾ ਜੀ।
ਜਦੋਂ ਦਾ ਕਮਰਾ ਢਾਇਆ ਹੈ? 20 ਦਿਨ ਮਹੀਨਾ ਉੱਥੇ ਰਿਹਾ?
ਉੱਥੇ ਰੱਖੀ ਰੱਖਿਆ ਸਮਾਨ ਖਰਾਬ ਹੋਣ ਦੇ ਬਾਵਜੂਦ ਫਿਰ ਮੈਂ ਚੱਕ ਕੇ ਇੱਥੇ ਲੈ ਕੇ ਆਇਆ ਜੀ।
ਪਾਣੀ ਬੜਾ ਖਲੋ ਜਾਂਦਾ।
ਪਾਣੀ ਇਹਨਾਂ ਗੋਡੇ ਗੋਡੇ ਮੀਂਹ ਪੈਣ ਦੀ ਦੇਰ ਹੈ ਜੀ ਖੜ ਜਾਂਦਾ। ਅਸੀਂ ਸਾਰੇ ਬੱਚੇ ਪਰਿਵਾਰ ਲਾ ਕੇ ਤੇ ਪਾਣੀ ਜਾਨੇ ਡੋਲ ਕੇ, ਮਤਲਬ ਸਾਰੀ ਦਿਹਾੜੀ ਲੱਗ ਜਾਂਦੀ ਪਾਣੀ ਕੱਢਣ ਤੇ ਜੀ।
ਚਲੋ, ਹੁਣ ਡੀਸੀ ਸਾਹਿਬ ਨੂੰ ਕੀ ਕਹਿਣਾ ਚਾਹਣਾ ਹੈ ਕਿ ਇਸੇ ਤਰ੍ਹਾਂ ਰਹਿਣ ਦਿਓ, ਪੰਚਾਇਤ ਘਰ ਦੇ ਦਿਓ ਕਿ ਕਮਰੇ ਪਾ ਦਿਓ?
ਨਹੀਂ ਜੀ ਨਹੀਂ, ਆਪਾਂ ਕਮਰੇ ਪਾਉਣੇ ਜੀ ਆਪਦੇ, ਤੇ ਸਾਡੇ ਕਮਰੇ ਪਾਏ ਜਾਣ। ਆਪਾਂ ਕੀ ਲੈਣਾ ਵਾ ਇਹਨਾਂ ਦੇ ਥਾਵਾਂ ਤੋਂ। ਐਡੀ ਕੁ ਸ਼ਰਮ ਆਉਂਦੀ ਹੈ ਇਸ ਚੀਜ਼ ਦੀ ਕਿ ਮੈਂ ਰਿਸ਼ਤੇਦਾਰ ਨਹੀਂ ਸੱਦ ਰਿਹਾ, ਤੇ ਤਾਂ ਹੀ ਸਰਕਾਰਾਂ ਸੁਣਵਾਈ ਕਰ ਲੈ, ਜੇ ਸੁਣੀ ਹੁੰਦੀ ਹੁਣ ਨੂੰ ਮਤਲਬ।
ਮੈਂ ਸੁਣਿਆ ਸੀ ਵੀ ਤੈਨੂੰ ਪਿੰਡ ਦੇ ਵਿੱਚ ਮਿਹਣੇ ਵੀ ਮਾਰਦੇ ਆ ਕਿ ਤੂੰ ਪੰਚਾਇਤ ਘਰ ਮੱਲ ਕੇ ਬੈਠਾ ਹੈ, ਤੇਰੀ ਔਕਾਤ ਕੀ ਏ? ਔਕਾਤ ਤਾਂ ਤੇਰੀ ਦਾ ਤੈਨੂੰ ਤਾਂ ਹੀ ਪਤਾ ਲੱਗ ਗਿਆ ਜਦੋਂ ਤੂੰ ਕਮਰਾ ਢਾਹ ਲਿਆ।
ਹਾਂਜੀ ਹਾਂਜੀ, ਦਰਖਾਸਤ ਦਿੱਤੀ ਗਈ ਜੀ ਸਪੈਸ਼ਲ ਮੇਰੇ ਤੇ। ਉਹ ਚਲੋ ਜਿਵੇਂ ਵੀ ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਮੈਡਮ ਸਨ ਲੱਖੋਕਾ ਥਾਣੇ ਦੇ ਵਿੱਚ, ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਇਹਨਾਂ ਦਾ ਕਮਰਾ ਅਜੇ ਪਾਇਆ ਨਹੀਂ ਤੇ ਇਹਨਾਂ ਨੂੰ ਬੈਠੇ ਰਹਿਣ ਦਿਓ, ਤੁਸੀਂ ਇਹਨਾਂ ਨੂੰ ਤੰਗ ਨਹੀਂ ਕਰਨਾ। ਉਦੋਂ ਮੁੜ ਕੇ ਨਹੀਂ ਦਰਖਾਸਤ ਦਿੱਤੀ ਉਹਨਾਂ ਨੇ।
ਚਲੋ।
ਤੇ ਹਾਂਜੀ।
ਠੀਕ ਹੈ ਜੀ, ਅਸੀਂ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਸੁਣਵਾਈ ਕਰਕੇ ਇਹਨਾਂ ਦੇ ਕਮਰੇ ਜਿਹੜੇ ਨੇ, ਤੁਹਾਨੂੰ ਹੋਰ ਵੀ ਨਵੀਂ ਅਪਡੇਟ ਤੇ ਨਵੇਂ ਸੰਗਠਨ ਨਾਲ ਜੁੜਿਆ ਖਬਰਾਂ ਜਿਹੜੀਆਂ ਉਹ ਇਸ ਚੈਨਲ ਤੇ ਮਿਲਣਗੀਆਂ। ਬਾਕੀ ਅਸੀਂ ਹੋਰ ਵੀ ਘਰ ਜਿਹੜੇ ਨੇ ਉਹ ਆ ਰਹੇ ਨੇ ਸਾਡੇ ਕੋਲ, ਆਂਹਦੇ ਵੀ ਸਾਡੇ ਕਮਰੇ ਵਿਖਾਓ ਤੇ ਸਾਡੀ ਵੀ ਬੇਨਤੀ ਮਨਜ਼ੂਰ ਕਰਾਓ ਨਾਲ ਡੀਸੀ ਸਾਹਿਬ ਨੂੰ ਕਹਿ ਕੇ, ਤੇ ਅਸੀਂ ਉਧਰ ਚੱਲੇ ਆ। ਦੂਜੀ ਵੀਡੀਓ 'ਚ ਤੁਹਾਨੂੰ ਉਹ ਵੀ ਘਰ ਵਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।